ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੁਲਿਸ ਪਾਰਟੀ ਵੱਲੋਂ ਕੰਗਣਾ ਬੇਟ ਤੋਂ ਸਰਪੰਚ ਤਾਰਾ ਰਾਮ ਦੀ ਟਰਾਲੀ ਚੋਰੀ ਕਰਨ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਤਫਤੀਸ਼ ਦੌਰਾਨ ਦੋ ਦੋਸ਼ੀ ਸ਼ਿੰਦਰਪਾਲ ਪੁੱਤਰ ਵਜ਼ੀਰ ਚੰਦ ਅਤੇ ਰਾਜੀਵ ਪੁੱਤਰ ਕਰਤਾਰ ਵਾਸੀ ਬਲੀਏਵਾਲ ਨੂੰ ਗ੍ਰਿਫਤਾਰ ਕਰਕੇ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੋਵਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਇਹਨਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਜਿਹੜੇ ਅੱਜ ਰਿਕਵਰੀ ਕੀਤੀ ਹੈ ਜੀ, ਕਿਹੜੀ ਰਿਕਵਰੀ ਕਰਦੀ ਹੋਈ ਹੈ ਜੀ?
ਸਾਡੇ ਮਾਨਯੋਗ ਜ਼ਿਲ੍ਹਾ ਮੁਖੀ ਸਰਦਾਰ ਡਾਕਟਰ ਮਹਿਤਾਬ ਸਿੰਘ ਐਸਐਸਪੀ ਸਾਹਿਬ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੀ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਡੀਐਸਪੀ ਸਬ ਡਿਵੀਜ਼ਨ ਬਲਾਚੌਰ ਜੀ ਦੀ ਹਦਾਇਤ 'ਤੇ ਸਾਡੇ daily ਹਰ ਰੋਜ਼ ਜਿਹੜੇ ਸ਼ਾਮ ਨੂੰ ਔਰ ਇਹ ਪੰਦਰਾਂ ਅਗਸਤ ਦੇ ਦਿਨਾਂ ਦੇ ਧਿਆਨ ਵਿੱਚ ਰੱਖਦੇ ਹੋਇਆਂ ਮੁਸਤੈਦੀ ਨਾਲ ਜਿਹੜੀ ਆ ਉਹ ਜਿਹੜੇ ਆ ਸਸਪੈਕਟਡ ਪਰਸਨ ਹੈਗੇ ਆ, ਸ਼ੱਕੀ ਪੁਰਸ਼ ਨੇ, ਉਹਨਾਂ ਦੀ ਜਿਹੜੀ ਆ ਉਹਨਾਂ 'ਤੇ ਨਜ਼ਰ ਲਗਾਤਾਰ ਨਜ਼ਰ ਰੱਖੀ ਜਾ ਰਹੀ ਹੈ। ਅਤੇ ਜਿਸ ਦੇ ਦੌਰਾਨ ਇੱਕ ਸਾਡੇ ਤਾਰਾ ਸਿੰਘ ਸ- ਸਰਪੰਚ ਨੇ ਪਿੰਡ ਕੰਗਣਾ ਬੇਟ ਤੋਂ, ਇਹਨਾਂ ਦੇ ਮਿਤੀ ਇਕੱਤੀ ਸੱਤ ਉਨੱਤੀ ਸੱਤ ਹੋਈ ਚੌਵੀ ਦੀ ਰਾਤ ਨੂੰ ਉਹਨਾਂ ਦੀ ਇੱਕ ਦੁਕਾਨ ਹੈਗੀ ਆ ਸ਼ਟਰਿੰਗ ਦੀ, ਜਿਹੜੀ ਦਾਣਾ ਮੰਡੀ ਬਲਾਚੌਰ ਦੇ ਵਿੱਚ ਹੈ। ਉੱਥੇ ਕੁਛ ਅਨਨੋਨ ਪਰਸਨਾਂ ਨੇ ਵੱਲੋਂ ਤਾਂ ਦੁਕਾਨ ਦਾ ਸ਼ਟਰ ਭੰਨ ਕੇ ਉਹਦੇ 'ਚੋਂ ਸਮਾਨ ਦੇ ਨਾਲ ਜਿਹੜੇ ਆ ਖਿਲਵਾੜ ਅਤੇ ਇਹਨਾਂ ਦਾ ਨੁਕਸਾਨ ਕੀਤਾ ਗਿਆ ਸੀ, ਜਿਹਦੇ ਸੰਬੰਧ 'ਚ ਇਹਨਾਂ ਨੇ ਐਫ ਆਈ ਆਰ ਦਰਜ ਕਰਾਈ ਸਾਡੇ ਕੋਲ। ਮੁਕੱਦਮਾ ਨੰਬਰ ਅਠਤਾਲੀ ਮਿਤੀ ਇਕੱਤੀ ਸੱਤ ਚੌਵੀ ਨੂੰ ਅਸੀਂ ਦਰਜ ਕੀਤਾ ਸੀ। ਇਹਨੂੰ ਸਟੇਟਮੈਂਟ ਦਿੰਦਿਆਂ ਇਹਨਾਂ ਨੇ ਇੱਕ ਗੱਲ ਦਾ ਖੁਲਾਸਾ ਕੀਤਾ ਸੀ ਕਿ ਮਿਤੀ ਦੋ ਤਿੰਨ ਛੇ ਚੌਵੀ ਦੀ ਰਾਤ ਨੂੰ ਇਹਨਾਂ ਦੇ ਘਰ ਦੇ ਅੱਗੋਂ, ਜੋ ਕਿ ਪਿੰਡ ਕੰਗਣਾ ਬੇਟ ਹੈ, ਉਹ ਵੀ ਸਾਡੇ ਹੀ ਥਾਣੇ ਦੀ ਜੁਰੀਡਿਕਸ਼ਨ ਅੰਦਰ ਆਉਂਦਾ ਹੈ, ਅਤੇ ਉਹਦੇ ਵਿੱਚ ਇਹਨਾਂ ਦੇ ਘਰ ਦੇ ਮਕਾਨ ਅੰਦਰ ਖੜ੍ਹੀ ਇੱਕ ਇਹਨਾਂ ਦੀ ਟਰਾਲੀ ਜਿਹੜੀ ਆ ਉਹ ਰੋਜ਼ ਖੜ੍ਹੀ ਕਰਦੇ ਸੀ। ਉੱਥੋਂ ਕੋਈ ਅਨਨੋਨ ਪਰਸਨ ਆਪਣੇ ਟਰੈਕਟਰ ਨਾਲ ਜੁਆਇੰਟ ਕਰਕੇ ਰਾਤ ਦੇ ਦੋ ਵਜੇ ਲਗਭਗ ਉੱਥੋਂ ਇਹ ਸ਼ਿਫਟ ਕਰ ਗਏ, ਲੈ ਗਿਆ ਸੀ, ਉਹਨੂੰ ਚੋਰੀ ਕਰਕੇ ਲੈ ਗਏ। ਜਿਹਦੇ ਸੰਬੰਧ 'ਚ ਅਸੀਂ ਉਸੇ ਹੀ ਉਸ ਵਾਕਿਆ ਨੂੰ ਵੀ ਇਸੇ ਹੀ ਐਫ ਆਈ ਆਰ ਦੇ ਵਿੱਚ ਮਰਜ ਕਰਕੇ ਅਤੇ ਉਹਦੀ ਜਿਹੜੀ ਆ ਅਸੀਂ ਭਾਲ ਜਾਰੀ ਕੀਤੀ ਸੀ, ਜਿਸ ਦੇ ਦੌਰਾਨ ਸਾਨੂੰ ਕਾਮਯਾਬੀ ਮਿਲੀ ਅਤੇ ਅ, ਇਹ ਜਿਹੜੀ ਟਰਾਲੀ ਆ, ਚੋਰੀ ਹੋਈ ਟਰਾਲੀ ਦਾ ਅਸੀਂ ਪਿੱਛਾ ਕਰਦੇ ਹੋਇਆਂ ਤੇ ਜਿਹੜੀ ਸੀਸੀਟੀਵੀ ਫੁਟੇਜ ਨੂੰ ਖੰਗਾਲਿਆ, ਜਿਸ ਦੇ ਜ਼ਰੀਏ ਕੁਛ ਇਨਫੋਰਮੇਸ਼ਨ ਮੁੱਖ ਮੁਖਬਰ ਦੁਆਰਾ ਸਾਨੂੰ ਦਿੱਤੀ ਗਈ ਕਿ ਇੱਕ ਜੋਰਾ ਸਿੰਘ ਨਾਂ ਦਾ ਅ, ਕੁਆੜੀਆ ਹੈਗਾ, ਅ, ਅੱਡਾ ਢਿਲਮਾ ਤੇ ਥਾਣਾ ਸਮਰਾਲਾ ਵਿੱਚ ਉਸ ਦੀ ਦੁਕਾਨ ਹੈਗੀ ਆ, ਤੇ ਉਸ ਦੇ ਵਿੱਚ ਕੁਛ ਇਸ ਤਰ੍ਹਾਂ ਦੇ ਜਿਹੜੇ ਪਰਸਨ ਨੇ ਇੱਧਰੋਂ ਉੱਧਰੋਂ ਆਪਣੇ ਟਰਾਲੀਆਂ ਵਗੈਰਾ ਜਾਂ ਹੋਰ ਕੋਈ ਅ, ਕੀਮਤੀ ਸਮਾਨ ਚੋਰੀ ਕਰਕੇ ਉਸ ਦੀ ਅ, ਅ, ਮਿਲੀ ਭੁਗਤ ਦੇ ਨਾਲ ਇਹ ਕੱਟ ਵੱਢ ਕੇ ਹੋਰ ਕੁਆੜੀਆਂ ਨੂੰ ਇਹ ਸ਼ਿਫਟ ਕਰਦੇ ਆ। ਤੇ ਅਸੀਂ ਉਸ 'ਤੇ ਜਿਹੜਾ ਆਪਣੀ ਨਜ਼ਰ ਵਧਾਈ ਮੁ- ਮੁਸਤੈਦੀ ਨਾਲ, ਤੇ ਕੁਛ ਸਾਨੂੰ ਅ, ਥਾਣਾ ਹੈਬੋਵਾਲ ਦੇ ਵਿੱਚ ਕੋਈ ਇੱਦਾਂ ਦਾ ਇੰਟੀਮੇਸ਼ਨ ਮਿਲੀ ਆ ਕਿ ਜਿਹੜਾ ਬੰਦਾ ਇਹ ਇਸ ਤਰ੍ਹਾਂ ਦਾ ਵਰਕ ਕਰਦਾ ਸੀਗਾ, ਉਹ ਉਹਨੂੰ ਉੱਥੇ ਅ, ਉਹਦੇ ਖਿਲਾਫ ਅ, ਪਰਚਾ ਦਰਜ ਕੀਤਾ ਗਿਆ ਸੀ। ਤਾਂ ਫਿਰ ਅਸੀਂ ਅ, ਉਸ ਚੀਜ਼ ਦਾ ਵੀ ਪਿੱਛਾ ਕੀਤਾ, ਉੱਥੇ ਥਾਣੇ ਤੋਂ ਕੁਛ ਰਿਕਾਰਡ ਲਿਆ, ਤਾਂ ਜਿਸ ਨੂੰ ਅ, ਸਾਹਮਣੇ ਲਿਆਉਣ 'ਤੇ ਇਹ ਆਲਰੇਡੀ ਜਿਹੜੇ ਆ ਇਹ ਚੋਰੀਆਂ ਕਰਨੇ, ਵਾਰਦਾਤਾਂ ਕਰਨ ਵਾਲੇ ਬੰਦੇ ਦੋ ਸਾਹਮਣੇ ਆਏ ਸੀ, ਜਿਨ੍ਹਾਂ ਵਿੱਚ ਇੱਕ ਮਿਸਟਰ ਛਿੰਦਰਪਾਲ ਅ, ਉਰਫ ਛਿੰਦਾ ਪੁੱਤਰ ਬਲਜੀਤ ਚੰਦ ਵਾਸੀ ਬਲੀਆਵਾਲ ਥਾਣਾ ਭੂਮਕਲਾ, ਤੇ ਇਸ ਦਾ ਇੱਕ ਸਾਥੀ ਸੀਗਾ ਰਜੀਵ ਕੁਮਾਰ ਪੁੱਤਰ ਕਰਤਾਰਾ, ਇਹ ਵੀ ਉਸੇ ਪਿੰਡ ਦਾ ਰਹਿਣ ਵਾਲਾ ਸੀ। ਤੇ ਇਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ 'ਤੇ ਜੇਲ੍ਹ ਚੋਂ ਲੈ ਕੇ ਆਏ ਸੀ, ਤੇ ਇਸ ਚੋਰੀਸ਼ੁਦਾ ਚੋਰੀ ਹੋਏ ਮੁਕੱਦਮੇ ਵਿੱਚ ਇਹਨਾਂ ਨੂੰ ਵੀ ਅਸੀਂ ਮਾਨਯੋਗ ਅਦਾਲਤ ਤੋਂ ਆਗਿਆ ਲੈ ਕੇ ਪਾ ਅਰੈਸਟ ਪਾਈ, ਤੇ ਜਿਸ ਦੇ ਦੌਰਾਨ ਇਹਨਾਂ ਨੇ ਜਿਹੜੀ ਮਿਤੀ ਦੋ ਤਿੰਨ ਛੇ ਦੀ ਚੌਵੀ ਦੀ ਰਾਤ ਨੂੰ ਅ, ਸਰਪੰਚ ਤਾਰਾ ਅ, ਸਿੰਘ ਦੇ ਘਰ ਦੇ ਅੱਗੋਂ ਟਰਾਲੀ ਚੋਰੀ ਕੀਤੀ ਸੀ, ਉਸ ਨੂੰ ਉਹਨਾਂ ਨੇ ਉਸੇ ਤਰ੍ਹਾਂ ਹੀ ਜਿਹੜਾ ਉਹ ਬਰਾਮਦ ਕਰਵਾਇਆ ਹੈ ਤੇ ਉਹਨੂੰ ਅਸੀਂ ਬਰਾਮਦ ਕਰਕੇ ਕਬਜ਼ਾ ਪੁਲਿਸ 'ਚ ਲੈ ਲਿਆ ਹੈ। ਤੇ ਇਹਨਾਂ ਦੇ ਨੂੰ ਅੱਜ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀ, ਤੇ ਜਿਨ੍ਹਾਂ ਨੂੰ ਅ, ਅਗਲੇ ਹੁਕਮ ਤੱਕ ਅਦਾਲਤ ਨੇ ਜੁਡੀਸ਼ੀਅਲ ਹਿਰਾਸਤ ਵਿੱਚ ਰੱਖਣ ਬਾਰੇ ਭੇਜ ਦਿੱਤਾ ਹੈ।
ਸਰ, ਕਿੰਨੇ ਕੁ ਰਿਕਵਰੀ ਹੋਰ ਹੋਈ ਹੈ ਜੀ ਇਹਨਾਂ ਕੋਲੋਂ?
ਦੇਖੋ, ਇਹਨਾਂ ਤੋਂ ਜਿਹੜੀ ਆ ਮੁਨਾਸਬ ਅਸੀਂ ਪੁੱਛਗਿੱਛ ਕੀਤੀ ਆ ਤੇ ਉਹਦੇ ਆਧਾਰ ਦੇ ਉੱਤੇ ਡਿਸਟ੍ਰਿਕਟ ਵਿੱਚੋਂ ਕੁਝ ਹੋਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ ਸਾਹਮਣੇ ਆਈਆਂ, ਤੇ ਉਹ ਅਲੱਗ-ਅਲੱਗ ਮੈਥਡ ਤੇ ਅ, ਸਾਡੇ ਅਫਸਰਾਂ ਵਾਲਾ ਦੇ ਧਿਆਨ ਵਿੱਚ ਹੈਗਾ ਤੇ ਉਹਨਾਂ ਦੇ ਉੱਤੇ ਵੱਖਰਾ ਵਰਕ ਕੀਤਾ ਜਾ ਰਿਹਾ।